ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕਮ, ਕੀ ਹਾਲ ਹੈ ਵੀਵਰ? ਠੀਕ ਠਾਕ ਹੋ? ਖੁਸ਼ ਰਾਜ਼ੀ ਹੋ? ਤੁਹਾਡਾ ਆਪਣਾ YouTube channel Sufi Abbas Official। ਹੋਰ ਸੁਣਾਓ, ਠੀਕ ਠਾਕ ਹੋ? ਖੁਸ਼ ਰਾਜ਼ੀ ਹੋ? ਭਾਈ ਅਜ਼ਮਤ ਹੋਰਾਂ ਦੇ ਅੱਗੇ ਵੀ ਹਮ ਮਿਰਚਾਂ ਦੀ ਵੀਡੀਓ ਬਣਾਈ ਸੀ ਤੇ ਮਾਸ਼ਾਅੱਲਾ ਬਹੁਤ ਸੋਹਣੀ ਨਾ ਪਿਆਜ਼ ਦੇ ਨਾਲ ਨਾਲ ਮਿਰਚਾਂ ਵੀ ਲਾਈਆਂ ਹਨ। ਹੁਣ ਆਂਹਦੇ ਨੇ ਪਏ ਅਸੀਂ ਦੋ ਫਸਲਾਂ ਅੱਗੇ ਕੀਤੀਆਂ ਹਨ, ਇੰਨੀ ਜਗ੍ਹਾ ਦੇ ਵਿੱਚ ਹੀ ਇਸ ਤਰ੍ਹਾਂ ਤਿੰਨ ਫਸਲਾਂ ਕਰਾਂਗੇ। ਪੁੱਛਾਂਗੇ ਇਹਨਾਂ ਨੂੰ ਪਟੜੇ ਕਿੰਨੇ ਪਾਣ ਲੱਗੇ ਨੇ, ਹੋਰ ਪਟੜਾ ਚੌੜਾ ਰੱਖਣਗੇ, ਜਿਹਦੀ ਵਜ੍ਹਾ ਤੋਂ ਤਿੰਨ ਫਸਲਾਂ ਕਿਸ ਤਰ੍ਹਾਂ ਕਰ ਸਕਦੇ ਨੇ। ਅਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ।
ਭਾਈ, ਕੀ ਹਾਲ ਹੈ?
ਠੀਕ ਹੋ ਸੂਫੀ ਸਾਹਿਬ?
ਭਾਈ ਅਜ਼ਮਤ, ਹੋਰ?
ਅੱਲਾ ਦਾ ਸ਼ੁਕਰ ਹੈ।
ਤੇ ਤੁਸੀਂ ਆਂਹਦੇ ਹੋ ਵੀ ਦੋ ਫਸਲਾਂ ਅੱਗੇ ਲਾਈਆਂ ਨੇ, ਪਿਆਜ਼ ਮਾਸ਼ਾਅੱਲਾ ਤੁਹਾਡਾ ਠੀਕ ਹੋਇਆ ਹੈ।
ਹਾਂਜੀ।
ਬਹੁਤ ਸੋਹਣੇ ਪੈਸੇ ਵੱਟੇ ਗਏ ਨੇ। ਇਹ ਕਿੰਨੀਆਂ ਮਿਰਚਾਂ ਦੀਆਂ ਚੋਣੀਆਂ ਚੁਗ ਲਈਆਂ ਨੇ?
ਇਹ ਅਸਾਂ ਦੋ ਕਰ ਲਈਆਂ ਨੇ। ਹਾਂਜੀ। ਕਿਉਂਕਿ ਅਸਾਂ ਲੇਟ ਲਾਈਆਂ ਸਨ। ਅੱਛਾ। ਉਹਦੀ ਵਜ੍ਹਾ ਤੋਂ ਫਸਲ ਅੱਛੀ ਹੋਈ ਹੈ। ਦੋ ਚੋਣੀਆਂ ਵਿੱਚ ਤਕਰੀਬਨ ਐਸ ਚੋਣੀ 200 ਦੇ ਉੱਤੇ ਬੈਗ ਸਾਡਾ ਨਿਕਲਿਆ 2 ਏਕੜ ਚੋਂ। ਤੇ ਉਸ ਤੋਂ ਪਹਿਲੇ ਵੀ ਇੱਕ ਚੋਣੀ ਕੀਤੀ, ਉਹ ਚ ਅੱਛੇ ਬੈਗ ਨਿਕਲੇ ਨੇ। ਹੁਣ ਫਿਰ ਮਾਸ਼ਾਅੱਲਾ ਸਾਡੀ ਤਿਆਰ ਹੋ ਚੱਲੀ ਹੈ।
ਆਹੋ, ਵੇਖਿਆ, ਕਿੰਨੇ ਦਿਨ ਲੱਗ ਗਏ ਨੇ ਚੁਗਦਿਆਂ ਇਹ?
ਚੁਗਦਿਆਂ ਸਾਨੂੰ 6 ਤੋਂ 7 ਦਿਨ ਲੱਗ ਗਏ ਨੇ।
6-7 ਦਿਨ। ਕਿੰਨੇ ਕਿੰਨੇ ਤੋੜੇ ਲਾਂਦੇ ਰਹੇ ਰੋਜ਼ ਦਿਹਾੜੀ?
ਰੋਜ਼ ਦੇ 30 ਤੋਂ ਲੈ ਕੇ 40 ਤੱਕ ਅਸੀਂ ਬੈਗ ਉਤਾਰਨੇ।
ਮਾਸ਼ਾਅੱਲਾ, ਬੜੀ ਗੱਲ।
ਗਰਮੀ ਬਹੁਤ ਜ਼ਿਆਦਾ ਹੈ ਨਾ।
ਗਰਮੀ ਹੈ ਤੇ ਜਿਹੜੀਆਂ ਬਾਰਿਸ਼ਾਂ ਜ਼ਿਆਦਾ ਪਈਆਂ ਨੇ ਤੋਂ ਮੁਤਾਸਰ ਹੋਏ ਨੇ?
ਹਾਂਜੀ, ਹਾਂਜੀ, ਬੂਟੇ ਜਿਹੜੇ ਨੇ? ਪੌਦੇ ਬਹੁਤ ਜ਼ਿਆਦਾ ਮੁਤਾਸਰ ਹੋਏ ਹਨ। ਪਾਣੀ ਖੜਾ ਹੋ ਜਾਂਦਾ ਹੈ, ਉਹਦੀ ਵਜ੍ਹਾ ਤੋਂ ਜ਼ਿਆਦਾ ਖਰਾਬ ਹੁੰਦੇ ਨੇ।
ਨਹੀਂ, ਅਗਰ ਪਾਣੀ ਇਹਦੇ ਥੱਲੇ ਜੜ੍ਹਾਂ 'ਚ ਖੜਾ ਹੋ ਜਾਂਦਾ ਤੇ ਇਹ ਤੇ ਬਿਮਾਰੀਆਂ ਵੀ ਹੁੰਦੀਆਂ ਨੇ ਫਿਰ।
ਹਾਂਜੀ, ਇਹਦੇ ਉੱਤੇ ਫੌਰਨ ਉਸੇ ਟਾਈਮ ਅਟੈਕ ਹੋ ਜਾਂਦਾ ਪੌਦਿਆਂ ਦੇ ਉੱਤੇ।
ਕਿਹੜੀ ਬਿਮਾਰੀ ਹੈ ਇਹ ਤੇ ਕਿਵੇਂ ਸੱਦੇਬਾਬ ਕਰਦੇ ਪਏ ਇਹਦਾ?
ਇਹ ਸੂਫੀ ਸਾਹਿਬ ਹੁਣ ਆਈ ਏ ਬਲਾਸਟ ਇਹਨੂੰ।
ਬਲਾਸਟ।
ਹਾਂਜੀ, ਮੂੰਹ ਸੜੀ ਜਿਹਨੂੰ ਕਹਿੰਦੇ। ਹਾਂਜੀ। ਉਹਦੇ ਵਾਸਤੇ ਹੁਣ ਅਸੀਂ ਇਹ ਸਪਰੇਅ ਕੀਤੀ ਅੱਜ। ਜੀ। ਅਰਿਸਟਾ ਦੀ ਦਵਾਈ ਲੈ ਕੇ ਕਾਸੋਮਿਨ ਨਾਲ ਮੋਸਪੀਲਾਨ ਪਾਈ ਏ ਸਫੈਦ ਮੱਖੀ ਵਾਸਤੇ, ਤੇਲੇ ਵਾਸਤੇ।
ਇਹ ਪੱਤੇ ਵੇਖਿਆ ਨਾ?
ਹਾਂਜੀ, ਪੱਤੇ ਉੱਤੇ ਥੋੜੇ ਜਿਹੇ ਨਾਰਮਲ ਹੋਏ ਨੇ। ਹੁਣ ਇਨਸ਼ਾਅੱਲਾ ਠੀਕ ਹੋ ਜਾਣਗੇ। ਨਾਲ ਆ ਸਕਸੈਸ ਪਾਈ ਏ ਤੇ ਪੱਤੇ ਸਭ ਖੁੱਲ ਜਾਣਗੇ ਜਿੰਨੇ ਵੀ ਹਨ।
ਅੱਗੇ ਇਸਤੇਮਾਲ ਕੀਤੀ ਪਹਿਲਾਂ ਕਿ ਪਹਿਲੀ ਵਾਰੀ ਕੀਤੀ?
ਨਹੀਂ, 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 ਅਸੀਂ ਸ਼ੁਰੂ ਤੋਂ ਹੀ ਦਵਾਈਆਂ
ਨਹੀਂ, ਇਹ ਵੇਖਿਆ ਥੱਲੇ ਬੂਟਾ ਜਿਹੜਾ ਸਾਰਾ ਸਹੀ, ਜਿਹੜੇ ਉਹਦੇ ਪੱਤੇ ਨੇ, ਪੱਤੇ ਉੱਤੇ ਆ ਕੇ ਨਾ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ।
ਇਹ ਸਿਰਫ ਗਰਮੀ ਦੀ ਵਜ੍ਹਾ ਤੋਂ ਜ਼ਿਆਦਾ ਹੋਏ ਨੇ, ਇਨਸ਼ਾਅੱਲਾ ਠੀਕ ਹੋ ਜਾਣਗੇ, ਹੁਣ ਸਪਰੇਅ ਹਾਂ ਕੀਤੀ ਹੈ।
ਤੇ ਇਹ ਕਿ ਤੁਹਾਡਾ ਅੱਗੋਂ ਫਲ ਲੱਗਣ ਡਿਆ, ਫਿਰ ਕਿੰਨੀ ਦੇਰ ਤੱਕ ਚੱਲੇਗਾ? ਦੋ ਤੁਸਾਂ ਚੋਣੀਆਂ ਚੁਗ ਲਈਆਂ।
ਇਹ ਇਨਸ਼ਾਅੱਲਾ ਅਸਾਂ ਹੀ ਖਤਮ ਕਰਨੀ ਹੈ, ਜਦੋਂ ਖਤਮ ਕਰਨੀ ਹੈ, ਇਹ ਖਤਮ ਨਹੀਂ ਹੁੰਦੀਆਂ।
ਆਪਣੇ ਆਪਣੇ ਹੁੰਦੀਆਂ।
ਹਾਂਜੀ।
ਬਿਮਾਰੀ ਨਾ ਕੋਈ ਆਏ।
ਬਿਮਾਰੀ ਨਾ ਕੋਈ ਆਏ।
ਪਾਣੀ ਨਾ ਮਾਰ ਦੇਵੇ।
ਹਾਂਜੀ, ਇਹ ਇਨਸ਼ਾਅੱਲਾ ਸਾਡਾ ਦਸੰਬਰ ਤੱਕ ਚੱਲਣਗੀਆਂ।
ਠੀਕ ਹੋ ਗਿਆ। ਤੇ ਐਂ ਜੋ ਲਾਹਣੀਆਂ ਸ਼ੁਰੂ ਕੀਤੀ, ਉਹਤੋਂ ਬਾਅਦ ਤਾਂ ਨਹੀਂ ਖਾਦ ਪਾਈ ਕੋਈ ਸਪਰੇਅ ਤੋਂ ਇਲਾਵਾ?
ਸਭ ਕੁਝ ਕਰਨਾ ਸੀ, ਲੇਕਿਨ ਉੱਤੋਂ ਮੌਸਮ ਜਿਹੜਾ ਨਾ, ਉਹ ਤੁਹਾਨੂੰ ਪਤਾ ਹੈ।
ਬਾਰਿਸ਼ਾਂ। ਹਾਂਜੀ,
ਉਹ ਫਿਰ ਅਸਾਂ ਉੱਤੇ ਛੱਟਾ ਕਰਤਾ ਸੀ।
ਬਹੁਤ ਜ਼ਿਆਦਾ ਹੈ। ਖਾਦ ਦਾ ਵੀ?
ਖਾਦ ਦਾ ਛੱਟਾ ਉੱਤੇ ਉਹ ਫਿਰ ਅਸੀਂ ਪਟੜਿਆਂ ਦੇ ਉੱਤੇ ਖੜੇ ਹੋ ਕੇ ਨਾ ਫਿਰ ਉੱਤੇ ਛੱਟਾ ਕੀਤਾ।
ਕਿਵੇਂ ਕੀਤਾ? ਨਹੀਂ, ਮਸ਼ੀਨ 'ਚ ਸਪਰੇਅ ਵਾਲੀ 'ਚ ਪਾ
ਨਹੀਂ, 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 ਇਹਦਾ ਹੱਥ ਨਾਲ ਹੀ ਝੋਲੀ ਪਾ ਕੇ ਉਹਦੇ ਵਿੱਚ ਫਿਰ ਦੋਵਾਂ ਸਾਈਡਾਂ ਤੇ ਛੱਟਾ ਕਰਦੇ
ਨਹੀਂ, ਉੱਤੇ ਕੀਤਾ ਸੀ, ਥੱਲੇ ਬੂਟਿਆਂ ਦੇ ਮੁੱਢਾਂ 'ਚ ਕੀਤਾ ਹੈ?
ਬੂਟਿਆਂ ਦੇ ਮੁੱਢਾਂ ਦੇ ਵਿੱਚ।
ਠੀਕ ਹੋ ਗਿਆ। ਅੱਗੋਂ ਤੁਸੀਂ ਆਂਹਦੇ ਪਏ ਇਸ ਤਰ੍ਹਾਂ ਤਿੰਨ ਫਸਲਾਂ ਲਾਣੀਆਂ ਨੇ, ਉਹ ਕਿਸ ਤਰ੍ਹਾਂ ਹੋਣਗੀਆਂ?
ਉਹ ਇਨਸ਼ਾਅੱਲਾ ਹੁਣ ਆਇੰਦਾ ਜੋ ਅਸੀਂ ਹੁਣ ਪਨੀਰੀ ਬੀਜਾਂਗੇ ਮਿਰਚਾਂ ਦੀ, ਪਿਆਜ਼ਾਂ ਦੀ, ਨਾਲ ਅਸੀਂ ਹੁਣ ਟਮਾਟਰ ਕਰਾਂਗੇ ਇਹਨਾਂ ਦੇ ਨਾਲ।
ਪਟੜਾ ਚੌੜਾ ਰੱਖੋਗੇ ਕਿ اینا ای رہے گا؟
نہیں، نہیں، ਪਟੜਾ ਹੀ ਤਕਰੀਬਨ 2 ਫੁੱਟ ਤੋਂ ਉੱਤੇ ਰੱਖਾਂਗੇ।
ਪਹਿਲਾਂ ਕਿੰਨਾ ਰੱਖیا اے؟
ਪਹਿਲੇ ਅਸੀਂ ਰੱਖਿਆ ਸੀ ਤਕਰੀਬਨ ਕੋਈ 14 ਕੁ ਇੰਚ ਜਿਹੜਾ।
14 ਇੰਚ ਦਾ।
ਉਹਦੇ ਚ ਅਸੀਂ ਲਾਈਆਂ ਚਾਰ ਲਾਈਨਾਂ ਪਿਆਜ਼ਾਂ ਦੀ। ਤੇ ਫਿਰ ਇੱਕ ਸਾਈਡ ਤੇ ਅਸਾਂ ਮਿਰਚਾਂ ਲਾਈਆਂ। ਹੁਣ ਇਨਸ਼ਾਅੱਲਾ ਹਾਂ 2 ਫੁੱਟ ਦੇ ਉੱਤੇ ਰੱਖਾਂਗੇ ਤਾਕਿ ਇੱਕ ਸਾਈਡ ਤੇ ਹੀ ਟਮਾਟਰ, ਵਿਚਕਾਰ ਪਿਆਜ਼, ਇੱਕ ਸਾਈਡ ਤੇ ਦੂਸਰੀ।
ਤੇ ਇਹਦੀ ਕਾਸ਼ਤ ਕਿਵੇਂ ਕਰੋਗੇ? ਇੱਕ ਵਕਤ ਦੇ ਵਿੱਚ ਕਿ ਅਲੱਗਾ ਅਲੱਗਾ ਕਰੋਗੇ?
ਨਹੀਂ, ਨਹੀਂ, ਆਹ ਪਹਿਲੇ ਅਸੀਂ ਪਿਆਜ਼ ਲਗਾਵਾਂਗੇ।
ਹਾਂਜੀ।
ਇਨਸ਼ਾਅੱਲਾ ਪਿਆਜ਼ ਤੋਂ ਫੌਰਨ ਬਾਅਦ ਜਨਵਰੀ ਦੇ ਐਂਡ ਦੇ ਉੱਤੇ ਮਿਰਚਾਂ ਤੇ ਟਮਾਟਰ ਦੋਨਾਂ ਸਾਈਡਾਂ ਤੇ ਹੀ ਲਗਾਵਾਂਗੇ।
ਇਕੱਠੀਆਂ ਲੱਗਣ ਗੀਆਂ?
ਹਾਂਜੀ, ਇੱਕ ਸਾਈਡ ਤੇ ਮਿਰਚ ਹੋਏਗੀ, ਇੱਕ ਸਾਈਡ ਤੇ ਟਮਾਟਰ।
ਪਿਆਜ਼ ਨਹੀਂ ਅੱਗੋਂ ਲਾਣਾ?
ਪਿਆਜ਼ ਵਿੱਚ ਹੋਏਗਾ ਨਾ।
ਅੱਛਾ, ਪਿਆਜ਼ ਵਿਚਕਾਰ। ਤੇ ਉਹਦਾ ਜਿਹੜਾ ਪਾਣੀ ਦਾ ਐ, ਉਹ ਕਿਸ ਤਰ੍ਹਾਂ ਰੇਜ ਪਹੁੰਚੇ ਗਾ?
ਉਹ ਖੇਲ ਅਸੀਂ ਡੂੰਘੀ ਬਣਾਨੇ ਆਂ, ਇਸ ਵਾਸਤੇ ਪਾਣੀ ਭਰ ਕੇ ਲਾਈਏ ਤਾਕਿ ਰੇਂਜ ਅੱਪੜ ਜੇ ਪਿਆਜ਼ਾਂ ਨੂੰ ਵੀ ਤੇ
ਆਹ ਦਰਮਿਆਨ ਚ ਹੋਏਗੀ, ਪਾਣੀ ਜਿਹੜਾ ਦੋਵਾਂ ਪਾਸੋਂ ਲੱਗੇਗਾ ਤੇ ਦੋਵਾਂ ਪਾਸੋਂ ਰੇਜ ਜਿਹੜਾ ਨਾ ਆਪਸ ਚ ਟੱਚ ਹੋ ਜਾਏਗਾ।
ਹਾਂਜੀ।
ਅੱਗੇ ਵੇਖਿਆ ਤੁਸਾਂ ਕਿ ਉਹ ਵੈਸੇ ਹੀ ਤੁਸੀਂ ਆਂਹਦੇ?
ਨਹੀਂ, ਨਹੀਂ, ਇਹ ਅਸੀਂ ਕੀਤਾ ਨਾ ਅੱਗੇ। ਹੁਣ ਅਸਾਂ ਟਮਾਟਰ ਐਸ ਦਫਾ ਲਗਾਣੇ ਨੇ ਤਾਕਿ ਲੋਕਾਂ, ਜ਼ਿਮੀਂਦਾਰ ਭਾਈਆਂ ਨੂੰ ਪਤਾ ਲੱਗ ਜਾਏ ਇੱਕ ਟਾਈਮ 'ਚ ਤਿੰਨ ਫਸਲਾਂ ਕਿਵੇਂ ਕਰੀ ਦੀਆਂ।
ਮਾਸ਼ਾਅੱਲਾ, ਬੜੀ ਗੱਲ ਐ। ਤੇ ਉਹ ਕਿਸ ਤਰ੍ਹਾਂ, ਕਿਹੜੀ ਕਿਹੜੀ ਫਸਲ ਪਹਿਲਾਂ ਉਤਰੇਗੀ?
ਸਭ ਤੋਂ ਪਹਿਲੇ ਅਸੀਂ ਪਿਆਜ਼ ਨਿਕਾਲਾਂਗੇ ਆਪਣੇ। ਹਾਂਜੀ। ਉਹ ਅਸੀਂ ਤਕਰੀਬਨ ਅਪ੍ਰੈਲ ਦੇ ਵਿੱਚ ਫਰੋਖਤ ਕਰ ਦਿਆਂਗੇ।
ਖ਼ਤਮ ਹੋ ਜਾਣਗੇ।
ਹਾਂਜੀ, ਫਿਰ ਅਸੀਂ ਗੋਡੀ ਕਰਾਂਗੇ ਟਮਾਟਰਾਂ ਦੀ ਤੇ ਮਿਰਚਾਂ ਦੀ ਦੋਨੋਂ ਸਾਈਡਾਂ ਤੇ, ਫਿਰ ਮਿੱਟੀ ਚੜ੍ਹਾ ਕੇ ਫਿਰ ਸਾਡੇ ਜਿਹੜੇ ਟਮਾਟਰ ਇਨਸ਼ਾਅੱਲਾ ਮਈ ਤੋਂ ਪਹਿਲੇ ਸ਼ੁਰੂ ਹੋ ਜਾਣਗੇ।
ਨਹੀਂ ਤੇ ਜਿਵੇਂ ਤੁਹਾਡੇ ਬੂਟੇ ਦਾ ਕੱਦ ਕਿੰਨਾ ਦੱਸਦੇ ਪਏ ਮਿਰਚਾਂ ਦੇ ਬੂਟੇ ਦਾ ਹੁਣ?
ਇਹ ਤਾਂ ਹੁਣ ਇਸ ਟਾਈਮ ਤਕਰੀਬਨ ਕੋਈ 4 ਫੁੱਟ ਦਾ ਐ, ਕੋਈ 5 ਫੁੱਟ ਦਾ ਐ, ਕੋਈ 3 ਫੁੱਟ ਦਾ ਐ।
ਨਹੀਂ, ਅੱਗੇ ਵੀ ਬੂਟਾ 4-5 ਫੁੱਟ ਦਾ ਐ, ਜਿਹੜਾ ਤੁਸਾਂ ਸਾਈਡ ਤੇ ਟਮਾਟਰ ਲਾਣਾ, ਇਹ ਦੋਵੇਂ ਆਪਸ ਚ ਮੈਨੇਜਮੈਂਟ ਕਿਵੇਂ ਹੋਣਗੇ?
ਨਹੀਂ, ਨਹੀਂ, ਮੈਨੇਜਮੈਂਟ ਨਹੀਂ ਹੋਣਗੇ ਆਪਸ ਚ। ਉਹ ਟਮਾਟਰ ਦਾ ਪੌਦਾ ਛੋਟਾ ਹੁੰਦਾ, ਇਹਨੇ ਉੱਚਾ ਉੱਚਾ ਹੋ ਜਾਣਾ, ਉਹਨੇ ਤੇ ਜ਼ਮੀਨ ਨਾਲ ਹੀ ਬੈਠਾ ਰਹਿਣਾ।
ਤੇ ਪਹਿਲਾਂ ਖ਼ਤਮ ਉਹ ਹੋਏਗਾ?
ਪਹਿਲੇ ਟਮਾਟਰ ਖ਼ਤਮ ਹੋ ਜਾਏਗਾ, ਮਿਰਚਾਂ ਸਾਡੀਆਂ ਚੱਲਦੀਆਂ ਰਹਿਣਗੀਆਂ।
ਸਭ ਤੋਂ ਪਹਿਲਾਂ ਪਿਆਜ਼ ਤੁਸੀਂ ਪੁੱਟੋਗੇ, ਜਦੋਂ ਤਿਆਰ ਹੋ ਜਾਏਗਾ।
ਬਿਲਕੁਲ।
ਉਸ ਤੋਂ ਬਾਅਦ ਟਮਾਟਰ ਚੱਲਦਾ ਰਹੇਗਾ। ਉਹ ਕਿੰਨੀ ਦੇਰ ਚੱਲਦਾ ਐ?
ਟਮਾਟਰ ਤਕਰੀਬਨ 1 ਮਾਹ ਤੋਂ ਲੈ ਕੇ ਕੋਈ 10-15 ਦਿਨ ਹੋਰ ਤੇ ਲਾ ਲਓ ਬਸ।
ਹਾਂ, ਮਹੀਨਾ ਡੇਢ ਦਾ।
ਡੇਢ ਮਹੀਨੇ ਦੇ ਵਿੱਚ ਖ਼ਤਮ ਹੋ ਜਾਣਗੇ।
ਠੀਕ ਹੋ ਗਿਆ। ਤੇ ਮਿਰਚਾਂ 7-8 ਮਹੀਨੇ ਚੱਲਦੀਆਂ?
ਹਾਂਜੀ, ਮਿਰਚਾਂ ਇਨਸ਼ਾਅੱਲਾ ਦਸੰਬਰ ਤੱਕ ਵੀ ਚੱਲਣਗੀਆਂ।
ਤੁਹਾਡਾ ਮਤਲਬ ਐ ਜਿਹੜੀਆਂ ਪਹਿਲੀਆਂ ਦੋ ਫਸਲਾਂ ਨੇ, ਉਹਨਾਂ ਨੂੰ ਹੀ ਟਾਈਮ ਨਾਲ ਸਮੇਟ ਲਈਏ। ਹਾਂਜੀ। ਉਸ ਤੋਂ ਬਾਅਦ ਖਾਲੀ ਮਿਰਚਾਂ ਰਹਿ ਜਾਣਗੀਆਂ।
ਹਾਂਜੀ।
ਜਿਵੇਂ ਮਿਰਚਾਂ ਨੇ ਵੇਖਿਆ, ਜਿੱਥੇ ਪਨੀਰੀ ਘੱਟ ਲੱਗੀ ਉੱਥੇ ਨਹੀਂ, ਬਾਕੀ ਜਿਹੜਾ ਨਾ ਉਹ ਕਵਰ ਕਰ ਗਈਆਂ, ਉਹ ਅੱਗੇ ਤੁਹਾਡੀਆਂ ਮਿਰਚਾਂ ਬਹੁਤ ਸੰਘਣੀਆਂ ਨੇ।
ਮਾਸ਼ਾਅੱਲਾ।
ਉਹਦਾ ਕੀ ਨੁਕਸਾਨ ਐ ਜਿਹੜੀਆਂ ਜਿੱਥੇ ਹਵਾ ਨਹੀਂ ਕਰਾਸ ਹੁੰਦੀ ਪਈ?
ਜ਼ਿਆਦਾਤਰ ਪੌਦੇ ਨੂੰ ਨਾ ਘੱਟ ਤੋਂ ਘੱਟ 2.5 ਫੁੱਟ ਤੇ 2 ਦਾ 2.5 ਫੁੱਟ ਲਾਓ ਤਾਕਿ ਪੌਦਾ ਖਿਲਰੇ, ਉਹਦੇ ਵਿੱਚ ਫਲ ਜ਼ਿਆਦਾ ਲੱਗੇਗਾ। ਜਿੰਨਾ ਸੰਘਣਾ ਲਾਓਗੇ, ਫਲ ਘੱਟ ਲੱਗੇਗਾ ਤੁਹਾਡਾ।
ਨਹੀਂ, ਇਹਦਾ ਜਦੋਂ ਲਾਂਦੇ ਹੋ, ਪੈਮਾਇਸ਼ ਕਰਕੇ ਲਾਂਦੇ ਬੂਟੇ ਨੂੰ?
ਨਹੀਂ, ਅੰਦਾਜ਼ੇ ਨਾਲ ਲਾ ਲਈ ਦਾ, ਲਓ ਜੀ, ਇੰਨਾ ਕੁ ਵਕਫਾ ਰੱਖਣਾ ਚਾਹੀਦਾ।
ਆਹ ਵੇਖੋ, ਇਹਦਾ ਕਿੰਨਾ ਫੈਲਾਅ ਐ ਹੁਣ ਦੋਵਾਂ
ਹਾਂਜੀ, ਆਹ ਦੇਖੋ ਨਾ, ਇਹ ਤਾਂ ਘੱਟ ਤੋਂ ਘੱਟ 2.5 ਤੋਂ 3 ਫੁੱਟ ਇਹਦਾ ਹੋਰ ਪੌਦਾ ਕਿੰਨਾ ਵੱਡਾ ਹੋ ਗਿਆ।
ਖਾਲੀ ਜਗ੍ਹਾ ਛੱਡੀ।
ਹਾਂਜੀ, ਤੇ ਮਾਸ਼ਾਅੱਲਾ ਝਾੜ ਵੀ ਬਹੁਤ ਜ਼ਿਆਦਾ।
ਹਾਲੇ ਹੋਰ ਪੈਣ ਦੇ ਤੁਸੀਂ, ਇਹਨੇ ਵਧਣਾ, ਵਧਣ ਡਿਆ ਸਾਈਡਾਂ ਤੇ।
ਹਾਂਜੀ।
ਆਹ ਤੇ ਜਦੋਂ ਇਹਨੇ ਬੂਟੇ ਨੇ ਫਸ ਜਾਣਾ ਆਪੇ ਦੇ ਵਿੱਚ।
ਬਿਲਕੁਲ।
ਤੇ ਉੱਥੇ ਫਿਰ ਆ ਕੇ ਫਲ ਘਟ ਜਾਂਦਾ ਐ।
ਫਲ ਘਟ ਜਾਏਗਾ, ਐਵਰੇਜ ਨਹੀਂ ਦੇਗਾ। ਹੁਣ ਇਹ ਜਿੰਨਾ ਵਿਰਲਾ ਐ, ਓਨਾ ਮਾਸ਼ਾਅੱਲਾ ਫਲ ਜ਼ਿਆਦਾ ਦੇਗਾ।
ਹਵਾ ਚਾਰਾਂ ਪਾਸੇ ਲੱਗਦੀ ਐ।
ਹਾਂਜੀ, ਤੇ ਖਾਦ ਵੀ ਸਹੀ ਅੱਛੇ ਤਰੀਕੇ ਨਾਲ ਇਹਨੂੰ ਮਿਲੇਗੀ।
ਉਸ ਤੋਂ ਬਾਅਦ ਵਾਹ ਕੇ ਕੀ ਇਹਦੇ ਚ ਇਹਨੂੰ ਵੱਢੋਗੇ, ਕਹੀ ਵੱਢ ਕੇ ਦੁਬਾਰਾ ਜਿਵੇਂ ਭਿੰਡੀਆਂ ਦੁਬਾਰਾ ਹੋ ਜਾਂਦੀਆਂ ਨੇ, ਉੱਤੋਂ ਵੱਢਦੇ?
ਨਹੀਂ, ਨਹੀਂ, ਅਸੀਂ ਇਹਨੂੰ ختم ਕਰਾਂਗੇ, ਫੇਰ ਅਸੀਂ ਪਿਆਜ਼ ਦੀ ਤਰਫ ਆਵਾਂਗੇ
ਬੂਟਾ ਦਸੰਬਰ ਦੇ ਵਿੱਚ। ਇਹ ਨਹੀਂ, ਆਪਣੇ ਬੂਟਾ ਮਰਦਾ ਨਹੀਂ ਹੈ ਜਿਵੇਂ
ਨਹੀਂ, ਨਹੀਂ, ਇਹ ਦਸੰਬਰ ਦੇ ਵਿੱਚ ਜੋ ਕੱਕਰ ਪੈਣਾ ਹੈ, ਉਦੋਂ ਇਹਨੇ ਮਰਨਾ ਹੈ।
ਕੱਕਰ ਥੱਲੇ ਅਸਰ ਕਰਦਾ ਕਿ ਉੱਤੇ ਪੱਤਰ ਹੀ?
ਨਹੀਂ, ਉੱਤੇ ਪੱਤਰਾਂ ਤੇ ਅਸਰ ਕਰੇਗਾ ਸਾਰਾ।
ਤੇ ਪੱਤਰ ਜਿਹੜੇ ਨੇ ਮਰ ਜਾਂਦੇ ਨੇ ਫਿਰ? ਹਾਂਜੀ। ਖਾਲੀ ਟਹਿਣੀਆਂ ਰਹਿ ਜਾਂਦੀਆਂ।
ਖਾਲੀ ਟਹਿਣੀਆਂ ਰਹਿਣਗੀਆਂ। ਤੇ ਅਸੀਂ ਇਹਨੂੰ ਫੇਰ ਜ਼ਮੀਨ ਚੋਂ ਕੱਢ ਕੇ ਇੱਕ ਤਰਫ ਢੇਰ ਲਾ ਦਿਆਂਗੇ। ਜ਼ਮੀਨ ਦੀ ਤਿਆਰੀ ਕਰਕੇ ਫੇਰ ਇਨਸ਼ਾਅੱਲਾ ਪਿਆਜ਼ ਦੀ ਤਰਫ ਹੋਵਾਂਗੇ।
ਨਹੀਂ, ਇਹਦੇ ਫੌਰਨ ਬਾਅਦ ਪਿਆਜ਼ ਲੱਗਣਾ ਕਿ ਜਿਹੜੀਆਂ ਤਿੰਨ ਆਂਦੇ ਪਏ ਲੱਗਣੀਆਂ ਫਸਲਾਂ?
ਉਹ ਇਸ ਤੋਂ ਬਾਅਦ ਹੋਏਗਾ ਇਨਸ਼ਾਅੱਲਾ।
ਉਹ ਚ ਖ਼ਤਮ ਹੋਏਗੀ।
ਹਾਂਜੀ।
ਉਸ ਤੋਂ ਬਾਅਦ ਪੈਲੀ ਛੱਡ ਦੋਗੇ ਪੋਲੀ?
ਪੈਲੀ ਕੋਈ 15-20 ਦਿਨ ਇਹਨੂੰ ਵਰਿਆਲ ਕਰਾਂਗੇ, ਇਸ ਵਾਸਤੇ ਅਗਲੀ ਫਸਲ ਦੀ ਤਿਆਰੀ ਸਹੀ ਹੋਵੇ।
ਵਾਹ ਕੇ। ਠੀਕ ਹੋ ਗਿਆ। ਤੇ ਇਹ ਜਿਹੜੀਆਂ ਤੁਸੀਂ ਮਿਰਚਾਂ ਲੈ ਕੇ ਜਾਂਦੇ ਪਏ, ਦੋ ਚੋਣੀਆਂ ਤੁਸਾਂ ਤਰੋੜੀਆਂ ਨੇ, ਰੇਟ ਦਾ ਕੀ ਸਿਸਟਮ ਮੰਡੀਆਂ ਦੇ ਵਿੱਚ?
ਰੇਟ 1500 ਤੋਂ ਲੈ ਕੇ 2000 ਰੁਪਏ ਤੱਕ ਸਾਡਾ ਬੈਗ ਵਿਕਿਆ ਮੰਡੀ ਦੇ ਵਿੱਚ, ਤੇ 25 ਤੋਂ 30 ਕਿਲੋ ਬੈਗ ਦੇ ਵਿੱਚ ਮਿਰਚ ਹੁੰਦੀ ਹੈ। ਤੇ ਮਾਸ਼ਾਅੱਲਾ ਰੇਟ ਵੀ ਠੀਕ ਹੈ, ਐਵਰੇਜ ਵੀ ਸਾਡੀ ਬਹੁਤ ਜ਼ਿਆਦਾ ਹੈ।
ਇੱਕ ਮੰਡੀ ਲੈ ਕੇ ਜਾਂਦੇ ਹੋ ਕਿ ਡਿਫਰੈਂਟ ਕਰਦੇ ਹੋ ਪਏ?
ਅਗਰ ਵੇਖੀ ਦਾ ਕਿਤੇ ਨਾ ਹੋਵੇ ਰੇਟ ਤੇ ਫੇਰ ਉਹ ਦੋ ਤੇ ਕਰ ਲਈ ਦਾ।
ਜਿਹੜੀ ਜ਼ਿਆਦਾ ਮੰਡੀ ਤੁਹਾਨੂੰ ਕਿਹੜੀ ਸੂਟ ਕਰਦੀ ਹੈ?
ਅਸੀਂ ਜ਼ਿਆਦਾਤਰ ਡਸਕੇ ਜਾਂ ਫੇਰ ਸ਼ਾਹਕੋਟ ਮੰਡੀ 'ਚ ਜ਼ਿਆਦਾਤਰ ਵੇਚਦੇ।
ਗੁਜਰਾਂਵਾਲੇ?
ਗੁਜਰਾਂਵਾਲੇ।
ਕਿੰਨਾ ਕਿਰਾਇਆ ਫੀ ਬੈਗ ਦਾ ਲੱਗ ਜਾਂਦਾ ਵਾ?
ਇਹ ਤਕਰੀਬਨ 150 ਰੁਪਏ ਕਿਰਾਇਆ ਪੈ ਜਾਂਦਾ ਇੱਕ ਬੈਗ ਪਿੱਛੇ।
ਜਿਹੜੀ ਤਰੋੜਦੇ ਪਏ ਮਿਰਚਾਂ, ਇਹਨਾਂ ਦੀ ਮਜ਼ਦੂਰੀ ਠੇਕਾ ਹੈ ਕਿ ਇਹਨਾਂ ਨੂੰ ਦਿਹਾੜੀ ਦਿੰਦੇ ਮਜ਼ਦੂਰਾਂ ਨੂੰ?
ਇਹ ਇਹਨਾਂ ਦਾ ਠੇਕਾ ਕੀਤਾ ਹੁੰਦਾ।
ਕਿੰਨਾ ਕੁ ਖਰਚਾ ਹੋ ਜਾਂਦਾ?
ਇਹ ਤਕਰੀਬਨ 350।
ਇੱਕ ਚੁੱਗੀ ਹੈ ਤੁਸੀਂ ਕਿੰਨੀ ਲਿਆ, ਉਹ ਕਿੰਨੀ ਕਾਸਟ ਆਈ?
ਇਹ ਤਕਰੀਬਨ ਕੋਈ 1000 ਤੋਂ ਉੱਤੇ ਇਹਨਾਂ ਦੀ ਮਜ਼ਦੂਰੀ ਬਣ ਗਈ ਲੇਬਰ ਦੀ।
ਇੱਕ ਕਿ ਦੋਵਾਂ ਚੋਣੀਆਂ ਦੀ?
ਇੱਕ ਦੀ।
ਇੱਕ ਚੋਣੀ ਦੀ।
ਹਾਂ
ਜੀ। ਮਤਲਬ ਪੈਸੇ ਤੁਸੀਂ ਆਂਦੇ ਪਏ ਹੋਣੇ ਨਹੀਂ, ਮਾਸ਼ਾਅੱਲਾ ਸਾਡੀਆਂ ਲੱਗੀਆਂ, 8 ਦਿਨ ਚ ਉਤਰੀਆਂ ਨੇ ਇੱਕ।
ਹਾਂ ਜੀ, 8 ਦਿਨ ਵਿੱਚ।
16 ਤਰੀਕਾਂ ਲੱਗੀਆਂ ਤੁਹਾਡੀਆਂ ਹੁਣ ਤੱਕ ਦੋ ਚੋਣੀਆਂ ਦੇ ਵਿੱਚ।
ਹਾਂ ਜੀ, ਹਾਂ ਜੀ, ਬਿਲਕੁਲ। ਤੇ ਰੇਟ ਵੀ ਚਲੋ ਅੱਜ ਕੱਲ੍ਹ ਇੰਨਾ ਰੇਟ ਨਹੀਂ ਹੈ, ਨਾਰਮਲ ਹੈ। ਹਾਂ। ਤੇ ਅਗਰ 2000 ਦੇ ਉੱਤੇ ਬੈਗ ਵਿਕੇ ਤੇ ਫੇਰ ਜ਼ਿਆਦਾ ਪ੍ਰੋਫਿਟ ਹੋ ਜਾਂਦੀ। ਚਲੋ ਅੱਲਾ ਦਾ ਸ਼ੁਕਰ ਹੈ, ਇਹ ਵੀ ਬਹੁਤ ਜ਼ਿਆਦਾ।
ਆਹ ਜਿਹੜੀ ਰੋਜ਼ ਰੋਜ਼ ਤਰੀਕ ਲੱਗਦੀ ਹੈ। ਹੁਣ ਤੁਸੀਂ ਇੱਕ ਵਾਰੀ ਚੁਗਣ ਲੱਗੇ 8 ਦਿਨ ਲਾਏ ਨੇ, ਦੁਬਾਰਾ ਪਿੱਛੋਂ ਕਿੰਨੀ ਦੇਰ ਚ ਫੇਰ?
ਬਸ ਹੁਣ 4-5 ਦਿਨ ਬਾਅਦ ਅਸਾਂ ਫੇਰ ਸ਼ੁਰੂ ਕਰ ਦੇਣੀ ਇਨਸ਼ਾਅੱਲਾ।
ਅੱਛਾ, ਤੁਸੀਂ ਆਂਦੇ ਇੱਕ ਵਾਰੀ ਚੋਣੀ ਪੂਰੀ ਹਫਤੇ ਚ ਉਹਨੂੰ ਖ਼ਤਮ ਕਰੋ।
ਹਾਂ ਜੀ।
8 ਦਿਨਾਂ ਦਾ ਵਕਫਾ ਦਿਓ ਵਿੱਚ।
ਹਾਂ ਜੀ।
ਉਸ ਤੋਂ ਬਾਅਦ ਫੇਰ ਮਾਲ ਨਾਲ ਤਰੋੜਨਾ ਸ਼ੁਰੂ ਕਰ ਦਿਓ।
ਹਾਂ ਜੀ, 6-7 ਦਿਨ ਦਾ ਵਕਫਾ ਦੇ ਕੇ ਫੇਰ ਪਿੱਛੋਂ ਤਿਆਰ ਹੈ।
ਇਹ ਜਿਹੜੀਆਂ ਪਿੱਛੇ ਤੁਸਾਂ ਤਰੋੜੀਆਂ ਨੇ ਨਾ, ਚੈੱਕ ਕਰਨੇ, ਇਹ 8 ਦਿਨ, ਕਿੰਨੇ ਦਿਨ ਹੋਏ ਇਹਨਾਂ ਨੂੰ ਤਰੋੜੀਆਂ ਨੂੰ?
ਤਕਰੀਬਨ ਅੱਜ 8 ਤੋਂ 9 ਦਿਨ ਹੋ ਗਏ ਨੇ ਹਾਂ ਤਰੋੜਿਆਂ। ਤੇ ਇਨਸ਼ਾਅੱਲਾ ਹਾਂ ਜੀ।
6 ਹੋ ਗਏ ਨੇ, ਉਹ ਚੈੱਕ ਕਰਨੇ ਆ। ਹਾਂਜੀ ਭਾਈ ਜਾਨ, ਸਾਨੂੰ ਦੱਸੋ, ਇਹ ਮਿਰਚਾਂ ਤੁਹਾਡੀਆਂ ਤਰੋੜੀਆਂ ਨੂੰ ਕਿੰਨੇ ਦਿਨ ਹੋ ਗਏ ਨੇ ਤੇ ਮਾਸ਼ਾਅੱਲਾ ਕਿੰਨਾ ਕੁ ਅੱਗੋਂ ਫਲ ਛੇਤੀ ਤਿਆਰ ਹੋ ਰਿਹਾ?
ਮਾਸ਼ਾਅੱਲਾ ਹੁਣ ਵੇਖੋ ਫਲ ਬਹੁਤ ਜ਼ਿਆਦਾ ਤਿਆਰ ਹੋ ਗਿਆ ਤੇ ਅੱਲਾ ਖੈਰ ਰੱਖੇ, 8 ਦਿਨ ਹੋ ਗਏ ਨੇ, ਅਸਾਂ ਸਿਰਫ 7 ਦਿਨ ਬਾਅਦ ਫੇਰ ਸ਼ੁਰੂ ਕਰ ਦੇਣਾ ਨਾ ਤੋੜਨਾ। ਤੇ ਮਿਰਚ ਵੀ ਵੇਖੋ, ਬਣਾਵਟ ਬੜੀ ਅੱਛੀ ਹੈ ਇਹਦੀ, ਖੂਬਸੂਰਤ ਹੈ, ਮੰਡੀ 'ਚ ਜ਼ਿਆਦਾ ਮਹਿੰਗੀ ਵਿਕਦੀ ਹੈ ਦੂਸਰੀ
ਮਿਰਚਾਂ ਜੀ ਮੈਂ ਖੜੀਆਂ ਨੇ, ਇਹਦੀ ਕੜਵਾਹਟ ਹੀ ਬੜੀ ਹੈ। ਇੱਕ ਤੇ ਹਾਈਬ੍ਰਿਡ ਹੁੰਦਾ ਨਾ, ਹਾਈਬ੍ਰਿਡ ਨਹੀਂ ਹੈ ਇਹ?
ਇਹ ਹਾਈਬ੍ਰਿਡ ਹੀ ਹੈ, ਲੇਕਿਨ ਇਹ ਦੇਸੀ ਟਾਈਪ ਦੇ ਵਿੱਚ ਆਂਦੀ ਹੈ।
ਆਹ ਜਿਹੜੀ ਹਾਈਬ੍ਰਿਡ ਹੈ, ਮੋਟੀ ਬੜੀ ਹੁੰਦੀ ਹੈ, ਲੇਕਿਨ ਉਹਦੇ ਵਿੱਚ ਨਾ ਕੜਵਾਹਟ ਕੋਈ ਨਹੀਂ ਹੁੰਦੀ, ਮਿੱਠੀਆਂ ਹੁੰਦੀਆਂ ਨੇ ਉਹ।
ਹਾਂਜੀ।
ਲੇਕਿਨ ਇਹ ਮਿਰਚ ਤੁਹਾਡੀ ਜਿਹੜੀ ਬਹੁਤ ਜ਼ਿਆਦਾ ਕੌੜੀ ਹੈ।
ਹਾਂਜੀ।
ਕੀ ਕਰਦੇ, ਸਬਜ਼ ਇਸਤੇਮਾਲ ਕਰਦੇ ਕਿ ਅਚਾਰ ਵਗੈਰਾ ਵੀ ਪੈਂਦਾ ਇਹਦਾ?
ਇਹਦਾ ਅਚਾਰ ਵੀ ਪੈਂਦਾ ਹੈ ਤੇ ਜ਼ਿਆਦਾਤਰ ਲੋਕ ਹਾਂਡੀਆਂ 'ਚ ਇਸਤੇਮਾਲ ਕਰਦੇ ਨੇ। ਇਹ ਦੋ ਤਿੰਨ ਪਾਈਆਂ ਹੋਣ ਤੇ ਹਾਂਡੀ ਬਿਹਤਰੀਨ।
ਜਿਸ ਤਰ੍ਹਾਂ ਤੁਸੀਂ ਆਂਦੇ ਪਿਆਜ਼ ਹੈ, ਇਹ ਵੀ ਸਬਜ਼ੀਆਂ ਦੀ ਸਰਦਾਰ ਹੈ।
ਹਾਂਜੀ।
ਹਰ ਚੀਜ਼ ਦੇ ਵਿੱਚ ਇਹਨੇ ਇਸਤੇਮਾਲ ਹੋਣਾ ਹੈ।
ਹਾਂਜੀ, ਬਿਲਕੁਲ।
ਮਤਲਬ ਇਹਦੀ ਮੰਗ ਬੜੀ ਜੀ, ਇਹਦੀ ਮੰਗ ਘਟ ਨਹੀਂ ਸਕਦੀ।
ਨਹੀਂ ਨਹੀਂ, ਇਹਦੀ ਮੰਗ ਤੇ 12 ਮਾਹ ਹੀ ਰਹਿੰਦੀ ਹੈ ਤਕਰੀਬਨ।
ਕੋਈ ਵੀ ਤੁਸਾਂ ਸਬਜ਼ੀ ਪਕਾਣੀ ਹੈ, ਇਹਦੇ ਵਿੱਚ ਜ਼ਰੂਰ ਇਸਤੇਮਾਲ ਹੋਣੀ ਹੈ।
ਹਾਂਜੀ।
ਉਹ ਦਿਨ ਵੇਖਿਆ ਤੁਸੀਂ ਛਾਂਟੀ ਕਰਦੇ ਪਏ, ਜਿਹੜੀਆਂ ਵਿੱਚੋਂ ਰੈੱਡ ਕਲਰ ਦੀਆਂ ਮਿਰਚਾਂ ਕੱਢਦੇ ਪਏ, ਉਹਦਾ ਕੀ ਕਮਾਲ ਹੈ?
ਉਹ ਰੱਖ ਲਈ ਦੀਆਂ ਨੇ ਘਰ ਵਾਸਤੇ, ਜਾਂ ਅਗਰ ਕੋਈ ਦੋਸਤ ਦਾ ਹੋਣ, ਉਹਨਾਂ ਨੂੰ ਫਰੋਖਤ ਕਰ ਛੱਡੀ ਦੀ ਹੈ, ਲਓ ਜੀ ਤੁਸੀਂ ਇਸਤੇਮਾਲ ਕਰ ਲਓ।
ਨਹੀਂ, ਜਿਹੜੀ ਰੈੱਡ ਵੱਖਰੀ ਕਰਨ ਦੇ, ਉਹਦਾ ਰੇਟ ਜ਼ਿਆਦਾ ਕਿ ਘੱਟ ਹੈ?
ਉਹਦਾ ਰੇਟ ਬਹੁਤ ਜ਼ਿਆਦਾ ਹੈ ਹਰੀ ਨਾਲੋਂ। ਉਹ 1000 ਰੁਪਏ ਤਕਰੀਬਨ ਕਿਲੋ ਵਿਕਦੀ ਹੈ।
ਸੁਕਾ ਕੇ ਕਿ ਇੰਜ ਹੀ?
ਸੁਕਾ ਕੇ।
ਸੁਕਾ ਕੇ ਆਪੇ ਪਿਹਾਓਗੇ ਕਿ ਅਗਲੇ ਬਸ ਇੰਜ ਸਾਬਤ ਹੀ ਦਵੋਗੇ?
ਬਸ ਅਗਲੇ ਨੂੰ ਸਾਬਤ ਦਾਂਗੇ, ਜਿਸ ਤਰ੍ਹਾਂ ਮਰਜ਼ੀ।
1000 ਰੁਪਏ ਕਿਲੋ?
ਹਾਂਜੀ।
ਨਹੀਂ, ਜਿਹੜੀ ਮਾਰਕੀਟ 'ਚ ਵਿਕਦੀ ਪਈ ਰੇਟ 800 ਰੁਪਏ ਕਿਲੋ, ਲੇਕਿਨ ਉਹਦੇ ਵਿੱਚ ਉਹਨਾਂ ਨੇ ਦੜਾ ਮੜਾ ਬੜਾ ਕੀਤਾ ਹੁੰਦਾ।
ਲੇਕਿਨ ਇਹ ਅਸੀਂ ਖਾਲਸ ਦਿਆਂਗੇ ਉਹਨਾਂ ਨੂੰ।
ਉਹ ਡੰਡੀ ਟੋਕ ਵਿੱਚ ਹੁੰਦੀ, ਵਿੱਚ ਪੁਰਾਣੀ ਮਿਰਚ ਨਾ ਮਿਕਸ ਕਰਦੇ ਨੇ ਉਹ।
ਹਾਂਜੀ।
ਜਿਸ ਟਾਈਮ ਪੁਰਾਣੀ ਮਿਰਚ ਮਿਕਸ ਹੁੰਦੀ ਹੈ, ਇੱਕ ਤੇ ਕਲਰ ਨਹੀਂ ਦਿੰਦੀ, ਉਹ ਰੰਗ ਪਾਉਂਦੇ ਨੇ ਵਿੱਚ।
ਇਹਦਾ ਮਾਸ਼ਾਅੱਲਾ ਕਲਰ ਬਹੁਤ ਜ਼ਿਆਦਾ ਤੇਜ਼ ਹੈ, ਦੂਸਰੀ ਮਿਰਚਾਂ ਨਾਲੋਂ ਤੇਜ਼ ਕਲਰ ਹੈ।
ਫਸਲ ਮਾਸ਼ਾਅੱਲਾ ਤੁਹਾਡੀ ਬਹੁਤ ਪਿਆਰੀ, ਵਿੱਚ ਵਿਰਲੀਆਂ ਨੇ, ਉਹ ਅੱਗੇ ਕਰਕੇ ਜ਼ਿਆਦਾ ਸੰਘਣੀਆਂ ਨੇ। ਅੱਗੇ ਵੀ ਤੁਹਾਨੂੰ ਪੁੱਛਿਆ, ਸੰਘਣੀ ਦੇ ਵਿੱਚ ਇਹਦੀ ਬਨਿਸਬਤ ਫਲ ਘੱਟ ਲੱਗਾ ਹੈ?
ਉਹਦੇ 'ਚ ਘੱਟ ਲੱਗਿਆ, ਇਹ 'ਚ ਬਹੁਤ ਜ਼ਿਆਦਾ ਹੈ।
ਤੁਸੀਂ ਅੱਗੋਂ ਹੋਇਆ ਨਾ ਅਗਲੇ ਸਾਲ ਲਾਓਗੇ ਤੇ ਇਸ ਤੋਂ ਜ਼ਿਆਦਾ ਵਕਫਾ
ਅੱਗੋਂ ਇਸ ਤੋਂ ਵੀ ਅੱਛੀ ਮਿਹਨਤ ਕਰਾਂਗੇ।
ਨਹੀਂ, ਇਸ ਤੋਂ ਜ਼ਿਆਦਾ ਵਕਫਾ ਦਓਗੇ ਤੇ ਪੈਦਾਵਾਰ ਹੋਰ ਜ਼ਿਆਦਾ ਹੋਏਗੀ। ਵੇਖਿਆ ਜਿਹੜੇ ਬੂਟੇ ਕੱਲੇ ਕੱਲੇ ਆਪਣੀ ਜਗ੍ਹਾ ਤੇ ਨੇ, ਉਹ ਜ਼ਿਆਦਾ ਸਿਹਤਮੰਦ ਨੇ ਔਰ ਹਵਾ ਦੀ ਕਰਾਸਿੰਗ, ਉਹਨਾਂ ਨੂੰ ਸੂਰਜ ਦੀ ਰੋਸ਼ਨੀ ਮਿਲਦੀ ਹੈ ਪਈ।
ਹਾਂਜੀ। ਹਾਂਜੀ।
ਤੇ ਮਾਸ਼ਾਅੱਲਾ ਬਹੁਤ ਜ਼ਿਆਦਾ ਫਲ ਲੱਗਾ ਤੁਹਾਡੇ, ਫੁੱਲ ਕਰਾ ਵੀ ਅੱਗੋਂ ਬੜਾ ਲੱਗਾ ਹੈ।
ਹਾਂਜੀ, ਇਹ ਇਨਸ਼ਾਅੱਲਾ ਦਸੰਬਰ ਵਿੱਚ ਹੀ ਫਾਰਗ ਹੋਣਗੀਆਂ।
ਜਿਵੇਂ ਫਸ ਗਈਆਂ ਹੁਣ ਹਨੇਰੀਆਂ ਤੇ ਨਹੀਂ, ਹਨੇਰੀ ਨਾਲ?
ਨਹੀਂ ਨਹੀਂ, ਹੁਣ ਇਹਦਾ ਕੋਈ ਨੁਕਸਾਨ ਨਹੀਂ, ਹਨੇਰੀ ਹੁਣ ਨਹੀਂ ਨਹੀਂ, ਹੁਣ ਨਹੀਂ ਹੋਣਗੀਆਂ ਇਨਸ਼ਾਅੱਲਾ, ਕਿਉਂਕਿ ਹੁਣ ਪੌਦਾ ਹੀ ਵੱਡਾ ਹੋ ਗਿਆ, ਆਪਸ ਚ ਮਿਲ ਗਿਆ, ਤੇ ਅੱਗੇ ਅਗਰ ਮਿਲਿਆ ਨਾ ਫਿਰ ਡਿੱਗਣ ਦਾ ਜ਼ਿਆਦਾ ਖਤਰਾ।
ਮੁਤਾਸਰ ਤੇ ਨਹੀਂ ਹੁੰਦੀਆਂ? ਆਹ ਜਿਹੜਾ ਇਹ ਵਿਗ੍ਹਾ ਤੁਹਾਡਾ ਲਾਇਆ, ਇਹਦੀ ਵੇਖਿਆ ਵਕਫਾ ਸਹੀ ਹੈ।
ਹਾਂਜੀ।
ਔਰ ਇਸ ਮਿਰਚ ਦਾ ਕੱਦ ਵੀ ਛੋਟਾ, ਬੀਜ ਸਾਰਾ ਇੱਕੋ ਹੀ ਲਾਇਆ ਹੈ?
ਇੱਕੋ ਹੀ ਬੀਜ ਹੈ ਸਾਰਾ।
ਆਹੋ, ਦੂਸਰਾ ਜਿਹੜਾ ਵੇਖਿਆ ਸਾਈਡ ਤੁਹਾਡੀ, ਉਹਦਾ 5 ਫੁੱਟ, 4.5 ਤੋਂ 5 ਫੁੱਟ ਕੱਦ ਹੈ ਔਰ ਬਹੁਤ ਜ਼ਿਆਦਾ ਮਿਰਚ ਫਸੀ ਹੈ।
ਹਾਂਜੀ।
ਇਸ ਵਜ੍ਹਾ ਤੋਂ ਉਹਦਾ ਫਲ ਜਿਹੜਾ ਘੱਟ ਹੋਣਾ ਹੈ। ਬਹੁਤ ਸ਼ੁਕਰੀਆ ਮਾਲੂਮਾਤ ਦੇਣ ਦਾ ਜੀ।
ਅਗਰ ਕੋਈ ਸਾਡੇ ਜ਼ਿਮੀਂਦਾਰ ਭਾਈ ਸਾਡੇ ਕੋਲ ਮਾਲੂਮਾਤ ਲੈਣਾ ਚਾਹਣ, ਸਾਡਾ ਨੰਬਰ ਉੱਤੇ ਆਏਗਾ, ਇਨਸ਼ਾਅੱਲਾ ਉਹਨਾਂ ਨੂੰ ਗਾਈਡ ਕਰਾਂਗੇ। ਤੇ ਆਪਣੇ ਜ਼ਿਮੀਂਦਾਰਾਂ ਭਾਈਆਂ ਨੂੰ ਇਹ ਕਹਾਂਗੇ, ਜ਼ਿਆਦਾ ਤੋਂ ਜ਼ਿਆਦਾ ਸਬਜ਼ੀਆਂ ਲਗਾਓ ਤੇ ਮੁਨਾਫਾ ਕਮਾਓ।
ਆਹੋ, ਵੇਖਿਆ ਹੁਣ ਜਿਹੜਾ ਕਣਕ ਦਾ ਰੇਟ ਬਹੁਤ ਲੂਜ਼ ਹੈ, 2600 ਤੇ ਮਣ ਦਿੰਦੇ ਨੇ ਪਏ। ਜਿਹੜੀ ਅੱਗੋਂ 1509 ਹੁੰਦੀ ਪਈ, ਉਹਦਾ ਵੀ ਆਂਹਦੇ 1800 ਰੁਪਏ ਰੇਟ ਨਿਕਲਿਆ। ਕਣਕ ਮੁੰਜੀ ਲਾਓ ਫਿਰ ਤੇ ਤੁਸੀਂ ਠੇਕਾ ਵੀ ਨਹੀਂ ਪੂਰਾ ਕਰ ਸਕਦੇ।
ਨਹੀਂ ਨਹੀਂ, ਇਹ ਸਬਜ਼ੀਆਂ 'ਚ ਐਵੇਂ ਇੱਕ ਤਰੀਕ ਅਗਰ ਮੱਠੀ ਲੱਗੀ ਹੈ, ਦੂਸਰੀ ਅੱਲਾਹ ਪਾਕ ਜ਼ਿਆਦਾ ਕਰ ਛੱਡਦੇ ਨੇ।
ਤੁਸੀਂ ਇਹਨੇ ਕਣਕ ਮੁੰਜੀ ਦੇ ਬਜਾਏ ਜ਼ਿਆਦਾ ਸਬਜ਼ੀਆਂ ਕਰੋ, ਜਿਨ੍ਹਾਂ ਦੀ ਜ਼ਮੀਨ ਥੋੜ੍ਹੀ ਹੈ। ਜਿਨ੍ਹਾਂ ਦੀ 100 ਕਿੱਲਾ, 50 ਕਿੱਲੇ, ਉਹਨਾਂ ਦੀ ਮਜਬੂਰੀ ਕਣਕ ਮੁੰਜੀ ਕਰਨਾ।
ਬਿਲਕੁਲ ਸਹੀ ਗੱਲ ਹੈ, ਉਹ ਵੀ ਕਰਨੀ ਚਾਹੀਦੀ ਹੈ, ਕਣਕ ਮੂੰਜੀ ਵੀ ਨਹੀਂ ਛੱਡਣੀ ਚਾਹੀਦੀ, ਇਸ ਵਾਸਤੇ ਰੋਜ਼ਮਰਰਾ ਦੀ ਇਸਤੇਮਾਲ ਸ਼ੁਦਾ।
ਖਾਣ ਚ ਚਾਵਲ ਵੀ ਖਾਣੇ ਨੇ, ਜ਼ਾਹਿਰ ਆਟਾ ਵੀ ਪੂਰਾ ਸਾਲ ਚੱਲਣਾ ਹੁੰਦਾ ਹੈ।
ਬਿਲਕੁਲ, ਇਹ ਤੇ ਸਬਜ਼ੀਆਂ ਨੇ ਨਾ, ਇਹ ਤੇ ਰੋਜ਼ਮਰਰਾ ਇਸਤੇਮਾਲ ਹੋਣੀਆਂ ਨੇ।
ਤੁਸੀਂ ਆਂਹਦੇ ਬੰਦੇ ਰਿਸਕ ਲੈਣ, ਜਿਨ੍ਹਾਂ ਦੀ ਪੈਲੀ ਜ਼ਿਆਦਾ ਵੀ, ਕਿੱਲਾ 2 ਕਿੱਲਾ ਵਿੱਚੋਂ ਰੱਖ ਲੈਣ, 3 ਕਿੱਲੇ।
ਹਾਂਜੀ, ਉਹ ਆਪਣੇ ਘਰ ਦਾ ਨਿਜ਼ਾਮ ਚਲਾਉਣ ਵਾਸਤੇ, ਪ੍ਰੋਫਿਟ ਵਾਸਤੇ ਇਹ ਕੰਮ ਕਰਨ, ਜਿੰਨੇ ਵੀ ਸਾਡੇ ਜ਼ਿਮੀਂਦਾਰ ਭਾਈ ਥੋੜ੍ਹਾ ਥੋੜ੍ਹਾ ਕਰਨ ਲਾਜ਼ਮੀ।
ਸਬਜ਼ੀ ਕਿਹੜੀ ਜ਼ਿਆਦਾਤਰ ਉਹਨਾਂ ਨੂੰ ਲਾਣੀ ਚਾਹੀਦੀ ਹੈ?
ਸਬਜ਼ੀਆਂ ਤੇ ਸਾਰੀਆਂ ਨੇਂ ਤਕਰੀਬਨ, ਜ਼ਿਆਦਾਤਰ ਮਾੜੂ ਕੱਦੂ ਨੇ, ਇਹ ਟਿੰਡਾ ਹੈ, ਉਸ ਤਰ੍ਹਾਂ ਘੀਆ ਕੱਦੂ ਹੈ, ਕਾਲੀ ਤੋਰੀ ਹੈ, ਜਿੰਨੀਆਂ ਵੀ ਸਬਜ਼ੀਆਂ ਨੇ ਥੋੜ੍ਹੀ ਥੋੜ੍ਹੀ ਕਰਕੇ ਇਸਤੇਮਾਲ ਕਰਨੀ ਚਾਹੀਦੀਆਂ ਨੇ।
ਹਾਂ, ਬਸ ਇਹ ਪਤਾ ਹੋਣਾ ਚਾਹੀਦਾ ਕਿਹੜੇ ਕਿਹੜੇ ਮੌਸਮ 'ਚ ਲੱਗਣੀ ਔਰ ਬਿਮਾਰੀਆਂ ਤੋਂ ਇਹਨੂੰ ਕਿਸ ਤਰ੍ਹਾਂ ਸੱਦੇਬਾਬ ਕਰਨਾ ਇਹਦਾ।
ਹਾਂ ਜੀ, ਇਹਦੇ ਵਿੱਚ ਬਾਇਰ, ਅਰਿਸਟਾ, FMC, ਇਹ ਜ਼ਿਆਦਾਤਰ ਦਵਾਈਆਂ ਇਸਤੇਮਾਲ ਕਰੋ ਤੇ ਰਿਜ਼ਲਟ ਵੀ ਦਿੰਦੀਆਂ ਨੇ।
ਕਿਹੜੀ ਕੰਪਨੀ ਦੀ ਕਰਦੇ ਦਵਾਈ ਇਹ?
ਇਹ ਤਕਰੀਬਨ ਅਸੀਂ ਪੰਜਵੇਂ ਛੇਵੇਂ ਦਿਨ ਸਪਰੇ ਕਰਦੇ ਰਹਿੰਦੇ।
ਨਹੀਂ, ਕਿਹੜੀ ਕੰਪਨੀ ਦੀ ਦਵਾਈ ਜੀ?
ਅਰਿਸਟਾ, ਬਾਇਰ, FMC ਤੇ ਨੇਸਵੇਰਾ, ਇਹ ਚਾਰ ਪੰਜ ਕੰਪਨੀਆਂ ਅੱਛੀ ਨੇ, ਮਲਟੀਨੈਸ਼ਨਲ ਕੰਪਨੀਆਂ ਨੇ। ਇਹਨਾਂ ਜਿੰਨਾ ਇਸਤੇਮਾਲ ਕਰੋਗੇ, ਰਿਜ਼ਲਟ ਦੇਣਗੀਆਂ ਤੁਹਾਨੂੰ।
ਬਾਹਰ ਦੀ ਦਵਾਈ ਸਾਰੀ ਹੈ?
ਹਾਂ ਜੀ, ਬਾਹਰ ਦੀ ਹੈ ਸਾਰੀ।
ਹਾਂ, ਤੁਸਾਂ ਇਸਤੇਮਾਲ ਕੀਤੀਆਂ ਨੇ, ਮੌਕੇ ਤੇ ਰਿਜ਼ਲਟ ਮਿਲਦਾ ਇਹਦਾ?
ਹਾਂ ਜੀ, ਫੌਰੀ ਅਸਰ ਹੋਣਾ ਸ਼ੁਰੂ ਹੋ ਜਾਂਦਾ ਕਰਦੇ।
ਠੀਕ ਹੋ ਗਿਆ, ਮਾਸ਼ਾਅੱਲਾ, ਬਹੁਤ ਤੁਸੀਂ ਚੰਗੀਆਂ ਗੱਲਾਂ ਕਰਦੇ ਹੋ। ਸਾਡਾ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਤੇ ਇੰਨੀ ਮਿਹਨਤ ਕਰਕੇ ਵੀਡੀਓ ਬਣਾਈ ਦੀ ਹੈ, ਥੋੜ੍ਹਾ ਰਿਸਪਾਂਸ ਦਿਆ ਕਰੋ, ਬੰਦੇ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਕੋਈ ਬੰਦਾ ਵੀ ਆਪਣੇ ਆਪ ਉੱਤੇ ਨਹੀਂ ਜਾ ਸਕਦਾ ਜਿੰਨ ਤੱਕ ਉਹਦੇ ਨਾਜ਼ਰੀਨ ਤਾਅਵੁਨ ਨਾ ਕਰਨ ਉਹਦੇ ਨਾਲ।
ਬਿਲਕੁਲ ਸਹੀ।
ਨਾਜ਼ਰੀਨ ਦੇ ਤਾਅਵੁਨ ਨਾਲ ਹੀ ਬੰਦਾ ਉੱਤੇ ਜਾਂਦਾ ਹੈ। ਤੇ ਬਹੁਤ ਸ਼ੁਕਰੀਆ ਜੀ। ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ।